ਤੱਕ ਪਾਣੀ ਦੀ ਤੇਜ਼ ਰਵਾਨੀ, ਆਵੇ ਤੇਰੀ ਯਾਦ ਜਵਾਨੀ, ਜਿਉਂ-ਜਿਉਂ ਪੈਂਦੀ ਘੁੰਮਣ ਵਾਣੀ, ਤਿਉਂ-ਤਿਉਂ ਆਵਣ ਚੇਤੇ ਵੰਗਾਂ ਤੇਰੀਆਂ। ਕਿ ਵਿਗਿਆਨ ਸਾਡੇ ਸਾਹਮਣੇ ਜਿਉਂ-ਜਿਉਂ ਬ੍ਰਹਿਮੰਡ ਦੇ ਭੇਦ ਖੋਲ੍ਹਦਾ ਜਾ ਰਿਹਾ ਹੈ, ਅਸੀਂ ਹੈਰਾਨ ਤੋਂ ਹੈਰਾਨ ਹੋਈ ਜਾਂਦੇ ਹਾਂ। ਬਿਨਾਂ ਸ਼ੱਕ ਬ੍ਰਹਿਮੰਡ ਦੇ ਕਰਿਸ਼ਮੇ ਚਕਾਚੌਂਧ ਕਰ ਦੇਣ ਵਾਲੇ ਹਨ। ਕੋੜ-ਕੋੜ ਕੇ ਭਾਲ ਥੱਕੇ ਵਿਗਿਆਨੀ, ਪਰ ਅਜੇ ਤੱਕ ਪਾਣੀ ਨਹੀਂ ਮਿਲਿਆ। ਪਰ ਮਨੁੱਖਾਂ ਨੇ ਇਸ ਵਿਲੱਖਣ ਨਿਆਮਤ ਦੀ ਨਿਰੰਤਰ ਬੇਕਦਰੀ ਕੀਤੀ ਹੈ। ਇਸੇ ਕਰਕੇ ਸਾਨੂੰ ਕਦੇ-ਕਦੇ ਪ੍ਰਕਿਰਤੀ ਦੇ ਕ੍ਰੋਧ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਹਾਵਰਡ ਫਾਸਟ ਕਹਿੰਦਾ ਹੈ ਕਿ ਸਭ ਤੋਂ ਵਧੀਆ ਸਮਿਆਂ ਵਿੱਚ ਵੀ ਸੱਚ ਕਿਸੇ ਪੱਕੇ ਹੋਏ ਲਟਕਦੇ ਫਲ ਵਾਂਗ ਨਹੀਂ ਹੁੰਦਾ, ਜਿਹਨੂੰ ਜਿਹੜਾ ਮਰਜ਼ੀ ਤੋੜ ਕੇ ਲੈ ਜਾਵੇ। ਅਸੀਂ ਇਹ ਆਖਣ ਵਿੱਚ ਕਿੰਨਾ ਆਨੰਦ ਲੈਂਦੇ ਹਾਂ ਕਿ ਸਾਰੀਆਂ ਸੱਭਿਅਤਾਵਾਂ ਦਾ ਜਨਮ ਦਰਿਆਵਾਂ ਦੇ ਕੰਢਿਆਂ ਤੇ ਹੋਇਆ ਸੀ। ਮਹਾਨ ਗ੍ਰੰਥਾਂ ਦੀ ਰਚਨਾ ਵੀ ਉੱਥੇ ਹੀ ਹੋਈ ਸੀ। Punjab 24x7 TV ਵਿੱਚ ਤੁਹਾਡਾ ਸਭ ਦਾ ਕਰਦੇ ਹਾਂ ਸਵਾਗਤ। ਮੈਂ ਹਾਂ Harjit Singh Gill ਤੇ ਅੱਜ ਦੇ ਤੀਸਰੀ ਅੱਖ ਪ੍ਰੋਗਰਾਮ ਵਿੱਚ ਅਸੀਂ ਸਤਨਾਮ ਚਾਨਾ ਹਰਾਂ ਦਾ ਇੱਕ ਰਿਸਰਚ ਪੇਪਰ ਹੈ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹਾਂ। ਇਹ ਰਿਸਰਚ ਪੇਪਰ ਉਹਨਾਂ ਨੇ Punjab ਸਾਹਿਤ ਅਕਾਦਮੀ ਦੇ ਪੰਜਾਬੀ ਭਵਨ ਲੁਧਿਆਣਾ ਵਿੱਚ 18 ਅਕਤੂਬਰ 2025 ਨੂੰ ਪੇਸ਼ ਕੀਤਾ ਸੀ, ਜਿੱਥੇ ਪ੍ਰੋਫੈਸਰ ਮੋਹਨ ਸਿੰਘ ਯਾਦਗਾਰੀ ਭਾਸ਼ਣ ਹੋਇਆ ਸੀ। ਸੋ ਉਹਨਾਂ ਨੇ ਇਸ ਦੇ ਦੋ ਭਾਗ ਬਣਾਏ ਨੇ। ਪਹਿਲਾ Punjab ਦੇ ਪਾਣੀਆਂ ਨੂੰ ਤੇ ਦੁਨੀਆ ਦੇ ਭਰ ਦੇ ਪਾਣੀਆਂ ਨਾਲ ਜਿਹੜੇ ਸਾਡੀ ਸੱਭਿਆਚਾਰਕ ਸਾਂਝ ਆ, ਉਹਦਾ ਜਿਹੜਾ ਸਾਹਿਤਕ ਦ੍ਰਿਸ਼ਟੀਕੋਣ ਆ ਉਹਨੂੰ ਪੇਸ਼ ਕੀਤਾ, ਤੇ ਦੂਜੇ ਭਾਗ ਦੇ ਵਿੱਚ ਉਹਨਾਂ ਨੇ Punjab ਤੇ ਵਿਸ਼ਵ ਭਰ ਦੇ ਪਾਣੀਆਂ ਦੀ ਜਿਹੜੀ ਹਕੀਕੀ ਵਿਥਿਆ ਆ ਉਹ ਇਸ ਪੇਪਰ ਵਿੱਚ ਸਾਂਝੀ ਕੀਤੀ ਹੈ। ਤੇ ਮੈਂ ਆਪਣੇ ਦਰਸ਼ਕਾਂ ਨੂੰ ਵੀ ਦੱਸਦਾ ਕਿ ਬਹੁਤ ਸਾਰੀਆਂ ਬੁੱਕਸ ਪੜ੍ਹਨ ਤੋਂ ਬਾਅਦ ਔਰ ਕਾਫੀ ਡੀਪ ਰਿਸਰਚ ਤੋਂ ਬਾਅਦ ਇਹ ਸਭ ਕੁਝ ਉਹਨਾਂ ਨੇ ਲਿਖਿਆ ਸੀਗਾ। ਤੇ ਹੁਣ ਬਾਕੀ ਵਿਦਵਾਨਾਂ ਦੀ ਉੱਥੇ ਰਾਏ ਇਹ ਬਣੀ ਕਿ ਇਹਦੇ ਉੱਤੇ ਇੱਕ ਪੂਰੀ ਦੀ ਪੂਰੀ ਕਿਤਾਬ ਜਿਹੜੀ ਆ ਉਹ Punjab ਦੇ ਲੋਕਾਂ ਨੂੰ ਬਣਾ ਕੇ ਦਿੱਤੀ ਜਾਵੇ। ਇਸ ਕੰਮ ਲਈ ਸਤਨਾਮ ਚਾਨਾ ਹਰੀ ਲੱਗੇ ਹੋਏ ਨੇ। ਅਸੀਂ ਸਭ ਤੋਂ ਪਹਿਲਾਂ ਤੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਇਸ ਇੰਨੇ ਅੱਛੇ ਰਿਸਰਚ ਵਾਲੇ ਕੰਮ ਲਈ। ਉਹਨਾਂ ਦੀ ਮਿਹਨਤ ਨੂੰ ਤੇ ਉਹਨਾਂ ਦੇ ਕੰਮ ਨੂੰ ਅਸੀਂ ਸਲਾਮ ਕਰਦੇ ਹਾਂ ਤੇ ਨਾਲ ਹੀ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ ਕਿ ਉਹ ਗੰਭੀਰਤਾ ਨਾਲ Punjab ਦੇ ਮਸਲਿਆਂ ਪ੍ਰਤੀ ਚੇਤਨ ਹੋ ਕੇ ਸੁਹਿਰਦਤਾ ਨਾਲ ਕੰਮ ਕਰ ਰਹੇ ਨੇ।
ਸੋ ਚਾਨਾ ਸਾਹਿਬ ਲਿਖਦੇ ਨੇ ਕਿ ਪ੍ਰੋਫੈਸਰ ਮੋਹਨ ਸਿੰਘ ਦੀ ਯਾਦ ਵਿੱਚ Punjab ਅਤੇ ਪੰਜਾਬ ਦੇ ਪਾਣੀਆਂ ਦੀ ਚਰਚਾ ਕਰਨ ਲੱਗੇ ਹਾਂ, ਤੇ ਉਹ ਵੀ ਉਸ ਸਮੇਂ ਜਦੋਂ Punjab ਦੇ ਪਾਣੀਆਂ ਦਾ ਬੜਾ ਭਿਆਨਕ ਰੂਪ ਸਾਡੇ ਸਾਹਮਣੇ ਆਇਆ ਹੈ। Punjab ਅਜੇ ਵੀ ਇਸ ਦੁਖਾਂਤ ਵਿੱਚੋਂ ਬਾਹਰ ਨਹੀਂ ਨਿਕਲਿਆ। Punjab ਨਾਲ ਇਹ ਤਰਾਸਦੀ ਪਹਿਲੀ ਵਾਰ ਨਹੀਂ ਵਾਪਰੀ, ਬੀਤੇ ਵਿੱਚ ਵੀ ਵਾਪਰਦੀ ਰਹੀ ਹੈ। ਪਰ ਕਿਉਂਕਿ ਅਸੀਂ ਪੰਜਾਬੀ ਲੋਕ ਬੁਲੰਦ ਸੁਭਾਅ ਦੇ ਬੰਦੇ ਹਾਂ, ਇਸ ਕਰਕੇ ਆਪਣੇ ਪਾਣੀਆਂ ਚੋਂ ਪੈਦਾ ਹੁੰਦੇ ਰੋਮਾਂਸ ਵਿੱਚ ਹੀ ਰਹਿਣ ਨੂੰ ਤਰਜੀਹ ਦਿੰਦੇ ਹਾਂ। ਦਰਿਆਵਾਂ ਕੰਢੇ ਪੈਦਾ ਹੋਏ ਗਿਆਨ ਦੇ ਗੁਣ ਗਾਉਂਦੇ ਹਾਂ, ਪਰ ਦਰਿਆਵਾਂ ਦੀ ਭਿਆਨਕਤਾ ਨੂੰ ਜਲਦੀ ਹੀ ਭੁੱਲ ਭੁਲਾ ਜਾਂਦੇ ਹਾਂ। ਅਸੀਂ ਪ੍ਰਕਿਰਤੀ ਦੀ ਖੂਬਸੂਰਤੀ ਦੇ ਆਸ਼ਿਕ ਹਾਂ, ਜਿਸ ਕਰਕੇ ਉਸ ਵੱਲੋਂ ਕੀਤੀ ਜਾਂਦੀ ਜ਼ਿਆਦਤੀ ਤੇ ਬਦਕਲਾਮੀ ਨਹੀਂ ਕਰਦੇ। ਅੱਜ ਦੀ ਵਿਚਾਰ ਚਰਚਾ ਅਸੀਂ ਦੋ ਭਾਗਾਂ 'ਚ ਕਰਾਂਗੇ। ਸੋ ਪਹਿਲੇ ਭਾਗ ਵਿੱਚ ਜਿਹੜਾ ਸਾਹਿਤਕ ਦ੍ਰਿਸ਼ਟੀਕੋਣ ਤੋਂ ਪ੍ਰੋਫੈਸਰ ਮੋਹਨ ਸਿੰਘ ਦਾ Punjab ਦੇ ਪਾਣੀਆਂ ਬਾਰੇ ਸੰਕਲਪ ਲਵਾਂਗੇ ਤੇ ਦੂਜੇ ਭਾਗ ਵਿੱਚ Punjab ਦੇ ਹੜ੍ਹਾਂ ਨੂੰ ਸਮੁੱਚੇ ਸੰਸਾਰ ਦੀਆਂ ਜਲ ਸਥਿਤੀਆਂ ਦੇ ਪ੍ਰਸੰਗ ਵਿੱਚ ਵੀ ਵਿਚਾਰਾਂਗੇ। ਸੋ ਅੱਜ ਦੀ ਇਸ ਜਿਹੜਾ ਐਪੀਸੋਡ ਅਸੀਂ ਕਰ ਰਹੇ ਹਾਂ, ਉਹਦੇ ਵਿੱਚ ਅਸੀਂ ਜਿਹੜਾ ਉਹਦਾ ਸਾਹਿਤਕ ਦ੍ਰਿਸ਼ਟੀਕੋਣ ਹੈ, ਪਹਿਲਾ ਭਾਗ ਆ, ਉਹਨੂੰ ਹੀ ਲੈ ਕੇ ਗੱਲ ਕਰ ਰਹੇ ਹਾਂ। ਕਿਉਂਕਿ Punjab ਦੇ ਪਾਣੀਆਂ ਬਾਰੇ ਚਰਚਾ ਪ੍ਰੋਫੈਸਰ ਮੋਹਨ ਸਿੰਘ ਦੀ ਯਾਦ ਵਿੱਚ ਕਰਨ ਲੱਗੇ, ਇਸ ਲਈ ਪਹਿਲਾਂ ਬਿਨਾਂ ਟਿੱਪਣੀ ਕੀਤਿਆਂ ਪ੍ਰੋਫੈਸਰ ਮੋਹਨ ਸਿੰਘ ਨੂੰ ਹੀ ਸੁਣਦੇ ਹਾਂ ਕਿ ਉਹ ਖੂਹ ਦੀ ਗਾਂਧੀ ਤੇ ਬੈਠ ਕੇ Punjab ਦੇ ਪਾਣੀਆਂ ਬਾਰੇ ਕੀ ਕਹਿੰਦੇ ਹਨ। ਉਹ ਕਹਿੰਦੇ ਹਨ, ਇੱਕ ਇੱਕ ਕਰਕੇ ਸੱਤ ਮੁਟਿਆਰਾਂ ਭਿਤਨੀ ਵਿੱਚੋਂ ਲੰਘੀਆਂ, ਹੌਲੀ ਹੌਲੀ ਨੇੜੇ ਆਈਆਂ, ਕੁਝ ਖੁੱਲੀਆਂ ਕੁਝ ਸੰਗੀਆਂ, ਸੁੱਟ ਗੁੱਤਨੀਆਂ ਸੀਨਿਆਂ ਉੱਤੇ ਖਲ ਗਈਆਂ ਉਹ ਝੱਬੇ, ਤਿੰਨ ਮੁਟਿਆਰਾਂ ਸੱਜੇ ਮੇਰੇ ਤਿੰਨ ਮੁਟਿਆਰਾਂ ਖੱਬੇ। ਸੱਤਵੀਂ ਨੇ ਬੰਨ ਵਾਲ ਉਹਨਾਂ ਦੇ ਪੀਂਘਾਂ ਵਾਂਗ ਸ਼ਿੰਗਾਰੇ, ਫੇਰ ਬਹਾ ਕੇ ਉੱਤੇ ਮੈਨੂੰ ਲੱਗੀ ਦੇਣ ਹੁਲਾਰੇ। ਉਸ ਦੀ ਸੱਤਵੀਂ ਮੁਟਿਆਰ ਦਰਿਆ ਸਿੰਧ ਹੈ ਤੇ Punjab ਦੀ ਰੂਹ ਅਤੇ Punjab ਦਾ ਭੂਗੋਲਿਕ ਨਕਸ਼ਾ ਇਸ ਤੋਂ ਵੱਧ ਖੂਬਸੂਰਤੀ ਨਾਲ ਪੇਸ਼ ਨਹੀਂ ਕੀਤਾ ਜਾ ਸਕਦਾ। ਜਦੋਂ ਉਹ ਦਰਿਆਵਾਂ ਦੀ ਉਛਲ ਕੁੱਦ ਦੇਖਦੇ ਨੇ ਤਾਂ ਪੰਜਾਬੀ ਗੱਭਰੂ ਨੂੰ ਇੰਜ ਲਲਕਾਰਦੇ ਨੇ, ਜੇ ਚੱਲਿਆ ਏ ਲੜਨ ਪੰਜਾਬੀਆ, ਨਾ ਭੱਜੀਂ ਗਿੱਦੜਾਂ ਵਾਂਗਰਾਂ, ਓਏ ਸ਼ੇਰਾ ਪੰਜ ਦਰਿਆਵਾਂ ਦਿਆ। ਅਤੇ ਮੁਟਿਆਰ ਨੂੰ ਇੰਜ ਕਹਿੰਦੇ ਨੇ, ਤੱਕ ਪਾਣੀ ਦੀ ਤੇਜ਼ ਰਵਾਨੀ, ਆਵੇ ਤੇਰੀ ਯਾਦ ਜਵਾਨੀ, ਜਿਉਂ-ਜਿਉਂ ਪੈਂਦੀ ਘੁੰਮਣ ਵਾਣੀ, ਤਿਉਂ-ਤਿਉਂ ਆਵਣ ਚੇਤੇ ਵੰਗਾਂ ਤੇਰੀਆਂ। ਭਾਵੇਂ ਕਿ ਅੱਜ ਪੰਜਾਬੀਅਤ ਦੇ ਇੱਕ ਹੋਰ ਪੱਖ ਨੂੰ ਸਿਜਦਾ ਕਰਨ ਦਾ ਵੀ ਮੌਕਾ ਹੈ। ਇਹ ਪੱਖ ਪੰਜਾਬੀਆਂ ਦੀ ਸਾਂਝੀਵਾਲਤਾ, ਦਲੇਰੀ ਅਤੇ ਸੇਵਾ ਭਾਵਨਾ ਦਾ ਵੀ ਪੱਖ ਹੈ। ਜਿਵੇਂ ਪੰਜਾਬੀਆਂ ਨੇ ਪਾਣੀ ਦੇ ਕਰੋਧ ਦਾ ਸਾਹਮਣਾ ਮੋਢੇ ਨਾਲ ਮੋਢਾ ਜੋੜ ਕੇ ਤੇ ਹਿੱਕਾਂ ਤਾਣ ਕੇ ਕੀਤਾ ਹੈ, Punjab ਅਤੇ Punjab ਦੇ ਪਾਣੀਆਂ ਨੂੰ ਵਿਸ਼ਵ ਦੇ ਪਾਣੀਆਂ ਨਾਲੋਂ ਨਿਖੇੜ ਕੇ ਵਿਚਾਰਨਾ ਅਧੂਰੀ ਰਚਨਾ ਰਹੇਗੀ, ਇਸ ਦਾ ਕੋਈ ਅਰਥ ਨਹੀਂ ਰਹੇਗਾ। ਪ੍ਰਕਿਰਤੀ ਨੇ Punjab ਨੂੰ ਪੂਰੀ ਧਰਤੀ ਦੇ ਇੱਕ ਅੰਗ ਵਜੋਂ ਸਿਰਜਿਆ ਹੈ। ਇਸ ਕਰਕੇ ਅਸੀਂ ਵੀ ਰਾਜਨੀਤਿਕ ਲਕੀਰਾਂ ਦੇ ਅਥਵਾ ਜੀਓਪੋਲੀਟੀਕਲ ਵੰਡੀਆਂ ਦੇ ਆਰ-ਪਾਰ ਜਾਵਾਂਗੇ।
ਵਿਸ਼ਵ ਪਾਣੀਆਂ ਦੇ ਇਤਿਹਾਸਕ ਘਟਨਾਕ੍ਰਮ ਵਿੱਚ ਜਾਣ ਤੋਂ ਪਹਿਲਾਂ ਇੱਕ ਗੱਲ ਪੱਲੇ ਬੰਨ੍ਹ ਲਈਏ ਕਿ ਵਿਗਿਆਨ ਸਾਡੇ ਸਾਹਮਣੇ ਜਿਉਂ-ਜਿਉਂ ਬ੍ਰਹਿਮੰਡ ਦੇ ਭੇਦ ਖੋਲ੍ਹਦਾ ਜਾ ਰਿਹਾ ਹੈ, ਅਸੀਂ ਹੈਰਾਨ ਤੋਂ ਹੈਰਾਨ ਹੋਈ ਜਾਂਦੇ ਹਾਂ। ਬਿਨਾਂ ਸ਼ੱਕ ਬ੍ਰਹਿਮੰਡ ਦੇ ਕਰਿਸ਼ਮੇ ਚਕਾਚੌਂਧ ਕਰ ਦੇਣ ਵਾਲੇ ਹਨ, ਪਰ ਅਸੀਂ ਇਹ ਕਦੇ ਨਹੀਂ ਸੋਚਿਆ ਕਿ ਬ੍ਰਹਿਮੰਡ ਦਾ ਸਭ ਤੋਂ ਵੱਡਾ ਤੇ ਲਾਮਿਸਾਲ ਕਰਿਸ਼ਮਾ ਪਾਣੀ ਹੈ ਅਤੇ ਬ੍ਰਹਿਮੰਡ ਨੇ ਇਹ ਕਰਿਸ਼ਮਾ ਕੇਵਲ ਧਰਤੀ ਤੇ ਕੀਤਾ ਹੈ। ਇਹ ਸੁਗਾਤ ਉਹਨੇ ਸਿਰਫ ਧਰਤੀ ਨੂੰ ਹੀ ਦਿੱਤੀ ਹੈ, ਹੋਰ ਕਿਸੇ ਸਿਤਾਰੇ ਨੂੰ ਨਹੀਂ ਦਿੱਤੀ। ਓੜਕ ਓੜਕ ਭਾਲ ਥੱਕੇ ਵਿਗਿਆਨੀ, ਪਰ ਅਜੇ ਤੱਕ ਪਾਣੀ ਨਹੀਂ ਮਿਲਿਆ। ਪਰ ਮਨੁੱਖਾਂ ਨੇ ਇਸ ਵਿਲੱਖਣ ਨਿਆਮਤ ਦੀ ਨਿਰੰਤਰ ਬੇਕਦਰੀ ਕੀਤੀ ਹੈ। ਇਸੇ ਕਰਕੇ ਸਾਨੂੰ ਕਦੇ-ਕਦੇ ਪ੍ਰਕਿਰਤੀ ਦੇ ਕ੍ਰੋਧ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਅੱਜ ਦੀ ਚਰਚਾ ਇਸੇ ਹੀ ਬੇਕਦਰੀ ਦਾ ਕਿੱਸਾ ਹੈ। ਗੱਲ ਕੌੜੀ ਹੈ ਪਰ ਸੱਚੀ ਹੈ। ਅੱਗੇ ਚੱਲ ਕੇ ਇਹਨੂੰ ਵਿਸਥਾਰ ਵਿੱਚ ਲਵਾਂਗੇ। ਪਹਿਲੀ ਗੱਲ, ਪਾਣੀ ਕ੍ਰੋਧ ਕਿਉਂ ਕਰਦੇ ਹਨ? ਪਾਣੀ ਕ੍ਰੋਧ ਇਸ ਕਰਕੇ ਕਰਦੇ ਨੇ ਕਿ ਮਨੁੱਖ ਨੇ ਆਪਣੇ ਆਪ ਨੂੰ ਪ੍ਰਕਿਰਤੀ ਦੇ ਸਮਾਨਾਂਤਰ ਖੜਾ ਕਰਨ ਦੀ ਗਲਤੀ ਕਰ ਲਈ ਹੈ, ਪਰ ਉਹ ਆਪਣੀ ਇਸ ਗਲਤੀ ਨੂੰ ਸਵੀਕਾਰ ਨਹੀਂ ਕਰਦਾ। ਆਪਣੇ ਆਪ ਨੂੰ ਪ੍ਰਕਿਰਤੀ ਦਾ ਅੰਗ ਮੰਨਣ ਤੋਂ ਉਹ ਇਨਕਾਰੀ ਹੈ। ਉਹ ਤਾਂ ਸਗੋਂ ਪ੍ਰਕਿਰਤੀ ਉੱਤੇ ਸਵਾਰ ਹੋਣ ਦਾ ਯਤਨ ਕਰਦਾ ਹੈ, ਬਾਰ-ਬਾਰ ਡਿੱਗਦਾ ਹੈ। ਇਹ ਖਾਸ ਬੰਦਿਆਂ ਦੀ ਕਰਤੂਤ ਹੈ, ਜਦੋਂ ਕਿ ਆਮ ਬੰਦਾ ਪ੍ਰੋਫੈਸਰ ਮੋਹਨ ਸਿੰਘ ਹੀ ਹੈ। ਪਾਣੀਆਂ ਬਾਰੇ ਇਹ ਚਰਚਾ ਵਿਦਵਾਨ ਮਿੱਤਰਾਂ, ਖਾਸ ਕਰਕੇ ਸਾਹਿਤਕਾਰ ਦੋਸਤਾਂ ਲਈ ਇੱਕ ਸੁਨੇਹਾ ਵੀ ਹੈ। ਮੈਂ ਜਦੋਂ ਕੋਈ ਵੀ ਦਰਿਆ ਨਹੀਂ ਵੇਖਿਆ ਸੀ ਤਾਂ ਉਦੋਂ ਝਨਾਅ ਨੂੰ ਜਾਣਦਾ ਸਾਂ, ਝਨਾਅ ਨੂੰ ਮੁਹੱਬਤ ਕਰਦਾ ਸਾਂ, ਝਨਾਅ ਸੋਹਣੀ ਨੂੰ ਮਾਹੀਵਾਲ ਨਾਲ ਮਿਲਾਉਂਦਾ ਸੀ। ਪਰ ਜਦੋਂ ਕੱਚੇ ਘੜੇ ਨੇ ਸੋਹਣੀ ਨੂੰ ਡੋਬ ਦਿੱਤਾ ਤਾਂ ਕੱਚੇ ਘੜੇ ਨਾਲ ਮੈਨੂੰ ਸਖਤ ਨਫ਼ਰਤ ਹੋ ਗਈ। ਉਂਝ ਝਨਾਅ, ਸੋਹਣੀ ਤੇ ਕੱਚਾ ਘੜਾ ਮੇਰੇ ਕੁਝ ਵੀ ਨਹੀਂ ਲੱਗਦੇ, ਪਰ ਫਿਰ ਵੀ ਮੁਹੱਬਤ ਤੇ ਨਫ਼ਰਤ ਦੀਆਂ ਭਾਵਨਾਵਾਂ ਪ੍ਰਚੰਡ ਕਿਉਂ ਹੋਈਆਂ ਸਨ? ਕਿਉਂਕਿ ਇਸ ਦਾ ਕਾਰਨ ਕਿੱਸਾ ਸੀ ਅਥਵਾ ਕਿੱਸਾ ਸਾਹਿਤ ਸੀ, ਜਿਸ ਦੇ ਪਿੱਛੇ ਕਿੱਸੇ ਦਾ ਰਚੇਤਾ ਸੀ, ਸਾਹਿਤਕਾਰ ਸੀ। ਸਾਹਿਤ ਰਚੇਤਾ ਮਨੁੱਖ ਦੀਆਂ ਭਾਵਨਾਵਾਂ ਤੇ ਪ੍ਰਵਿਰਤੀਆਂ ਨਾਲ ਸਿੱਧਾ ਸੰਵਾਦ ਰਚਾਉਂਦਾ ਹੈ, ਉਹਨਾਂ ਨੂੰ ਸਿੰਜਦਾ ਹੈ। ਇਸ ਕਰਕੇ ਲੇਖਕ ਦਾ ਯਥਾਰਥ ਦੇ ਨੇੜੇ ਹੋਣਾ ਕਿੰਨਾ ਜ਼ਰੂਰੀ ਹੈ, ਪਾਠਕ ਦੀ ਮਾਨਸਿਕਤਾ ਨੂੰ ਤਰਾਸ਼ਣਾ ਉਹਦੀ ਜ਼ਿੰਮੇਵਾਰੀ ਹੈ, ਜਿਸ ਕਰਕੇ ਉਹ ਹਵਾ ਵਿੱਚ ਗੱਲਾਂ ਨਾ ਕਰੇ। ਹਾਵਰਡ ਫਾਸਟ ਤਾਂ ਸਗੋਂ ਸਾਹਿਤਕਾਰ ਨੂੰ ਇਹ ਤਾਕੀਦ ਵੀ ਕਰਦਾ ਹੈ ਕਿ ਯਥਾਰਥ ਉੱਤੇ ਉਹਦੀ ਪੂਰੀ ਪਕੜ ਹੋਣੀ ਚਾਹੀਦੀ ਹੈ। ਉਹ ਕਹਿੰਦਾ ਹੈ ਕਿ ਲੇਖਕ ਪਿੱਛੇ ਰਹਿ ਕੇ ਨਹੀਂ, ਅੱਗੇ ਹੋ ਕੇ ਤੁਰੇ, ਸੰਸਾਰ ਨੂੰ ਆਪਣੇ ਸਾਹਮਣੇ ਰੱਖੇ, ਨਾ ਕਿ ਸੰਸਾਰ ਦੇ ਪਰਛਾਵੇਂ ਨੂੰ। ਹਾਵਰਡ ਫਾਸਟ ਇੱਕ ਦ੍ਰਿਸ਼ਟਾਂਤ ਪੇਸ਼ ਕਰਦਾ ਹੋਇਆ ਯਥਾਰਥ ਨੂੰ ਪਰਿਭਾਸ਼ਿਤ ਵੀ ਕਰਦਾ ਹੈ। ਉਹ ਦੱਸਦਾ ਹੈ ਕਿ ਪ੍ਰਾਚੀਨ ਸਮਿਆਂ ਵਿੱਚ ਲੋਕਾਂ ਦੀ ਸਮਝ ਸੀ ਕਿ ਜਦੋਂ ਦਰਖਤ ਝੂਲਦੇ ਹਨ ਤਾਂ ਹਵਾ ਵਗਦੀ ਹੈ। ਇਹਦੇ ਵਿੱਚ ਅਣਯਥਾਰਥ ਕੀ? ਦਰਖਤਾਂ ਦਾ ਝੂਲਣਾ ਤੇ ਹਵਾ ਦਾ ਵਗਣਾ ਯਥਾਰਥ ਹੀ ਤਾਂ ਹੈ, ਪਰ ਗਲਤ ਇਹ ਹੈ ਕਿ ਕਾਰਨ ਅਤੇ ਕਾਰਜ ਪੁੱਠੇ ਕਰ ਦਿੱਤੇ ਗਏ ਨੇ। ਇਸੇ ਕਰਕੇ ਪੂਰੇ ਯਥਾਰਥ ਉੱਤੇ ਪੂਰੀ ਪਕੜ ਦਾ ਹੋਣਾ ਕਿੰਨਾ ਜ਼ਰੂਰੀ ਹੈ। ਹਾਵਰਡ ਫਾਸਟ ਕਹਿੰਦਾ ਹੈ ਕਿ ਸਭ ਤੋਂ ਵਧੀਆ ਸਮਿਆਂ ਵਿੱਚ ਵੀ ਸੱਚ ਕਿਸੇ ਪੱਕੇ ਹੋਏ ਲਟਕਦੇ ਫਲ ਵਾਂਗ ਨਹੀਂ ਹੁੰਦਾ, ਜਿਹਨੂੰ ਜਿਹੜਾ ਮਰਜ਼ੀ ਤੋੜ ਕੇ ਲੈ ਜਾਵੇ। ਅਸੀਂ ਇਹ ਆਖਣ ਵਿੱਚ ਕਿੰਨਾ ਆਨੰਦ ਲੈਂਦੇ ਹਾਂ ਕਿ ਸਾਰੀਆਂ ਸੱਭਿਅਤਾਵਾਂ ਦਾ ਜਨਮ ਦਰਿਆਵਾਂ ਦੇ ਕੰਢਿਆਂ ਤੇ ਹੋਇਆ ਸੀ। ਮਹਾਨ ਗ੍ਰੰਥਾਂ ਦੀ ਰਚਨਾ ਵੀ ਉੱਥੇ ਹੀ ਹੋਈ ਸੀ ਅਤੇ ਮਹਾਨਾਇਕ ਵੀ ਉੱਥੇ ਹੀ ਪੈਦਾ ਹੋ ਰਹੇ ਸਨ। ਪਰ ਅਸੀਂ ਇਹ ਚਰਚਾ ਕਦੇ ਵੀ ਨਹੀਂ ਕਰਦੇ ਕਿ ਮਹਾਨ ਸੱਭਿਅਤਾਵਾਂ ਨੂੰ ਬਰਬਾਦ ਵੀ ਦਰਿਆਵਾਂ ਨੇ ਕੀਤਾ ਸੀ। ਇਹ ਚਰਚਾ ਅਸੀਂ ਇਸ ਕਰਕੇ ਨਹੀਂ ਕਰਦੇ ਕਿ ਸਾਨੂੰ ਇਹਦਾ ਉੱਤਰ ਵੀ ਦੇਣਾ ਪਏਗਾ ਕਿ ਦਰਿਆਵਾਂ ਨੇ ਸੱਭਿਅਤਾਵਾਂ ਨੂੰ ਬਰਬਾਦ ਕਿਉਂ ਕੀਤਾ। ਸੱਚ ਤਾਂ ਇਹ ਹੈ ਕਿ ਬੀਤੇ ਵਿੱਚ ਹਰ ਬਾਦਸ਼ਾਹ ਦਾ ਅੰਤ ਮਾਰੂਥਲ ਵਿੱਚ ਹੁੰਦਾ ਰਿਹਾ ਹੈ। ਜਦ ਦਰਿਆ ਜਦੋਂ ਵਹਿਣ ਬਦਲ ਲੈਂਦਾ ਸੀ ਤਾਂ ਲੋਕ ਇਹ ਸਮਝਦੇ ਸਨ ਕਿ ਉਹਨਾਂ ਦੇ ਬਾਦਸ਼ਾਹ ਦਾ ਦਿਮਾਗ ਫਿਰ ਗਿਆ ਹੈ, ਜਿਸ ਕਰਕੇ ਦਰਿਆ ਨੇ ਉਸ ਤੋਂ ਆਪਣਾ ਮੁੱਖ ਮੋੜ ਲਿਆ ਹੈ। ਉਸ ਰਾਜ ਦੇ ਵਸਨੀਕ ਵੀ ਆਪਣਾ ਵਸੇਬਾ ਬਦਲ ਲੈਂਦੇ ਸਨ, ਦਰਿਆ ਨੂੰ ਦੋਸ਼ ਨਹੀਂ ਦਿੰਦੇ ਸਨ। ਦਰਿਆ ਉਦੋਂ ਵੀ ਦੋਸ਼ੀ ਨਹੀਂ ਸਨ, ਦਰਿਆ ਅੱਜ ਵੀ ਦੋਸ਼ੀ ਨਹੀਂ ਹਨ। ਪਰ ਪੰਜਾਬੀਆਂ ਅੱਗੇ ਇੱਕ ਵਿਕਰਾਲ ਸਵਾਲ ਖੜਾ ਹੈ ਕਿ ਕੀ ਅੱਗੋਂ ਤੋਂ ਹੜ੍ਹਾਂ ਦੀ ਤਬਾਹੀ ਇੰਝ ਹੀ ਜਾਰੀ ਰਹੇਗੀ? ਇੱਕ ਹੜ੍ਹ ਤੋਂ ਬਾਅਦ ਦੂਜੇ ਹੜ੍ਹ ਦਰਮਿਆਨ ਵਕਫਾ ਤਾਂ ਸਗੋਂ ਘਟਦਾ ਹੀ ਜਾ ਰਿਹਾ ਹੈ। ਵੱਡੇ ਹੜ੍ਹ ਵੀ ਜਲਦੀ ਜਲਦੀ ਆਉਣ ਲੱਗ ਪਏ ਹਨ। ਕੀ ਇਹ ਹੜ੍ਹ ਇਸੇ ਤਰ੍ਹਾਂ ਹੀ ਜਾਰੀ ਰਹਿਣਗੇ? ਇਹਦਾ ਉੱਤਰ ਦਰਿਆਵਾਂ ਦੇ ਵਿੱਚ ਵਾਪਰੀਆਂ ਰੋਮਾਂਚਕ ਕਹਾਣੀਆਂ ਵਿੱਚ ਨਹੀਂ ਮਿਲਦਾ। ਹੜ੍ਹਾਂ ਦਾ ਯਥਾਰਥ ਸਮਝਣ ਦੀ ਲੋੜ ਹੈ। ਹਰ ਸਮਾਂ ਸੋਹਣੀ ਦਾ ਸਮਾਂ ਨਹੀਂ ਹੁੰਦਾ। ਸਮੁੱਚੇ ਸੰਸਾਰ ਵਿੱਚ ਦਰਿਆਵਾਂ ਨੇ ਨਾਇਕ ਵੀ ਬੜੇ ਸਿਰਜੇ ਹਨ। ਉਹ ਨਾਇਕ ਭਾਵੇਂ ਇਤਿਹਾਸਕ ਹਨ ਜਾਂ ਮਿਥਿਹਾਸਕ। Punjab ਦੇ ਝਨਾਅ ਵਾਂਗ ਫਰਾਂਸ ਦੇ ਸੀਨ ਦਰਿਆ ਨੇ ਵੀ ਪਿਆਰਾਂ ਦੇ ਕਿੱਸੇ ਰਚੇ ਹਨ, ਪਰ ਚੀਨ ਦੇ ਪੀਲੇ ਦਰਿਆ ਨੇ ਵੱਖਰਾ ਤੇ ਇਤਿਹਾਸਕ ਯੋਧਾ ਪੈਦਾ ਕੀਤਾ ਸੀ। ਇਸ ਯੋਧੇ ਦਾ ਨਾਮ ਮਹਾਨ ਯੂ ਸੀ। ਘਟਨਾ 4000 ਸਾਲ ਪੁਰਾਣੀ ਦੱਸੀ ਜਾਂਦੀ ਹੈ, ਜਦੋਂ ਮਹਾਨ ਯੂ ਨੇ ਪੀਲੇ ਦਰਿਆ ਵਿੱਚੋਂ ਰੇਤਾ ਹੂੰਝ ਕੇ ਹੜ੍ਹਾਂ ਤੇ ਕਾਬੂ ਪਾਇਆ ਸੀ ਅਤੇ ਬਰਬਾਦੀ ਨੂੰ ਠੱਲ ਪਾਈ ਸੀ। ਅੱਜ ਵੀ ਉਸ ਨਾਇਕ ਦਾ ਬੁੱਤ ਪੀਲੇ ਦਰਿਆ ਦੇ ਕਿਨਾਰੇ ਪਹਾੜੀ ਦੀ ਟੀਸੀ ਤੇ ਖੜਾ ਹੈ ਅਤੇ ਚੀਨੀ ਉਸ ਨੂੰ ਸਜਦਾ ਕਰਦੇ ਨੇ। ਇਸੇ ਤਰ੍ਹਾਂ ਅਮਰੀਕਾ ਦੇ ਮਿਸੀਸਿਪੀ ਦਰਿਆ ਉੱਤੇ ਬਹਾਦਰੀ ਦੇ ਕਾਰਨਾਮੇ ਕਰਨ ਵਾਲਾ ਹੈਕਲਬੇਰੀ ਫਿਨ ਆਜ਼ਾਦੀ ਦੀ ਜੰਗ ਦਾ ਨਾਇਕ ਹੋ ਨਿਬੜਿਆ ਹੈ। ਹੈਕਲਬੇਰੀ ਫਿਨ ਨੇ ਬਹਾਦਰੀ ਦੇ ਕਾਰਨਾਮੇ ਆਪਣੇ ਦੋਸਤ ਜਿਮ ਨੂੰ ਨਾਲ ਲੈ ਕੇ ਕੀਤੇ। ਜਿਮ ਇੱਕ ਭਗੌੜਾ ਹੋਇਆ ਗੁਲਾਮ ਸੀ। ਹੈਕਲਬੇਰੀ ਫਿਨ ਮਾਰਕ ਟਵੇਨ ਦੇ ਨਾਵਲ ਦਾ ਨਾਇਕ ਵੀ ਹੈ।
ਈਰਾਨ ਦੇ ਹੀਰੋ ਫਰਹਾਦ ਨੂੰ ਤਾਂ ਅਸੀਂ ਸਾਰੇ ਹੀ ਜਾਣਦੇ ਹਾਂ। ਸੁਮੇਰੀਆ ਦੇ ਲੋਕਾਂ ਨੇ ਜਦੋਂ ਆਪਣੇ ਪਾਣੀਆਂ ਦੀ ਕੁਵਰਤੋਂ ਕਰਕੇ ਹਰੀ ਭਰੀ ਜ਼ਮੀਨ ਮਾਰੂਥਲ ਬਣਾ ਲਈ, ਤਾਂ ਪਿਆਸੇ ਮਰ ਰਹੇ ਬਗਦਾਦ ਦੇ ਲੋਕਾਂ ਲਈ ਫਰਹਾਦ ਪਹਾੜ ਪੁੱਟ ਕੇ ਨਦੀ ਬਗਦਾਦ ਲੈ ਆਇਆ ਸੀ। ਕਿੱਸਾਕਾਰਾਂ ਨੇ ਭਲੇ ਹੀ ਫਰਹਾਦ ਨੂੰ ਇੱਕ ਮਹਾਨ ਯੋਧੇ ਤੋਂ ਸ਼ੀਰੀ ਦਾ ਆਸ਼ਿਕ ਬਣਾ ਦਿੱਤਾ। ਉਹ ਹਜ਼ਾਰਾਂ ਹੀ ਪਿਆਸੇ ਲੋਕਾਂ ਨੂੰ ਨਾਲ ਲੈ ਕੇ ਜੁੜਿਆ ਸੀ। Punjab ਦੇ ਦਰਿਆਵਾਂ ਕੰਢੇ ਬਹਾਦਰੀ ਦੇ ਘੱਟ ਕਾਰਨਾਮੇ ਨਹੀਂ ਹੋਏ, ਜਿਨ੍ਹਾਂ ਵਿੱਚ ਬਿਆਸ ਕਿਨਾਰੇ ਮਹਾਨ ਸਿਕੰਦਰ ਦੀ ਹਾਰ ਅਤੇ ਕਬੀਲਿਆਂ ਵੱਲੋਂ ਘੇਰ ਕੇ ਉਹਨੂੰ ਫੱਟੜ ਕਰਨਾ ਵੀ ਸ਼ਾਮਲ ਸੀ, ਪਰ ਕਿੱਸਾ ਪੈਦਾ ਨਹੀਂ ਹੋਇਆ। ਪੰਜਾਂ ਦਰਿਆਵਾਂ ਦੇ ਪੰਜਾਬੀ ਸ਼ੇਰਾਂ ਨੇ ਇਹੋ ਜਿਹੇ ਅਣਗਿਣਤ ਕਾਰਨਾਮੇ ਕੀਤੇ, ਪਰ ਸਾਹਿਤ ਦੇ ਨਜ਼ਰੀਂ ਨਹੀਂ ਚੜ੍ਹੇ, ਜਿਹੜੇ ਇਸ਼ਕ ਦੇ ਕਿੱਸਿਆਂ ਵਾਂਗ ਹੀ ਲੋਕ ਚੇਤਨਾ ਵਿੱਚ ਘਰ ਕਰ ਜਾਂਦੇ। ਭਾਵੇਂ ਕਿ ਦੁੱਲਾ ਭੱਟੀ ਨੇ ਕਾਫੀ ਹੱਦ ਤੱਕ ਇਸ ਪੱਖ ਨੂੰ, ਇਸ ਖੱਪੇ ਨੂੰ ਪੂਰਨ ਦਾ ਯਤਨ ਕੀਤਾ ਹੈ। ਜਸਰਤ ਤੇ ਮੋਹਨ ਭੰਡੇਰ ਵਰਗੇ ਸੂਰਮੇ ਤਾਂ ਹੋਰ ਵੀ ਰੌਂਗਟੇ ਖੜ੍ਹੇ ਕਰ ਦੇਣ ਵਾਲੇ ਨਾਇਕ ਸਨ। ਬਹਾਦਰੀ ਦੇ ਸਾਹਿਤ ਦੀ ਤਸਵੀਰ ਉਦੋਂ ਬਦਲੀ ਜਦੋਂ Punjab ਗੁਰਾਂ ਦੇ ਨਾਂ ਤੇ ਵਸਣ ਲੱਗਾ। ਦੂਜਾ ਭਾਗ ਅਸੀਂ ਜਿਹੜਾ ਉਹ ਇੱਕ ਵੱਖਰੇ ਐਪੀਸੋਡ ਵਿੱਚ ਤੁਹਾਡੇ ਲਈ ਲੈ ਕੇ ਜਲਦ।